ਕੁੜੀ ਦੀ ਮਾਂ ਵਿਆਹ ਵਾਲੇ ਮੁੰਡੇ ਨੂੰ ਸ਼ਗਨ ਵਿੱਚ ਪਾਉਣ ਲੱਗੀ ਸੋਨੇ ਦੀ ਚੇਨ, ਪਰ ਮੁੰਡੇ ਨੇ ਮੌਕੇ ਤੇ ਕਹਿ ਦਿੱਤੀ ਆਹ ਗੱਲ, ਸੁਣ ਕੇ ਹਰ ਕੋਈ ਹੋ ਗਿਆ ਹੈਰਾਨ। ਦੋਸਤੋ, ਅਕਸਰ ਹੀ ਕੁੜੀ ਦੇ ਮਾਪਿਓ ਵੱਲੋਂ ਮੁੰਡੇ ਨੂੰ ਵਿਆਹ ਵਾਲੇ ਦਿਨ ਕਈ ਸੋਨੇ ਦੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ, ਪਰ ਹੁਣ ਇੱਕ ਵਿਆਹ ਵਾਲੇ ਮੁੰਡੇ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਵਿਆਹ ਵਾਲੇ ਦਿਨ ਜਦੋਂ ਕੁੜੀ ਦਾ ਪਰਿਵਾਰ ਮੁੰਡੇ ਦੇ ਸ਼ਗਨ ਕਰ ਰਿਹਾ ਸੀ, ਤਾਂ ਕੁੜੀ ਦੀ ਮਾਂ ਜਦੋਂ ਮੁੰਡੇ ਦੇ ਗਲ ਵਿੱਚ ਸੋਨੇ ਦੀ ਪੰਜ ਤੋਲੇ ਦੀ ਚੇਨ ਪਾਉਣ ਲੱਗਦੀ ਹੈ, ਤਾਂ ਮੁੰਡਾ ਕੁੜੀ ਦੀ ਮਾਂ ਨੂੰ ਕਹਿੰਦਾ ਹੈ ਕਿ ਮੈਂ ਇਹ ਚੈਨ ਨਹੀਂ ਲੈਣੀ। ਪਰ ਕੁੜੀ ਦੀ ਮਾਂ ਮੁੰਡੇ ਨੂੰ ਕਹਿੰਦੀ ਹੈ ਕਿ ਪੁੱਤ, ਇਹ ਤਾਂ ਸ਼ਗਨ ਏ। ਤਾਂ ਮੁੰਡਾ ਕਹਿੰਦਾ ਹੈ ਕਿ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ ਕਿ ਮੈਂ ਕੁਝ ਵੀ ਨਹੀਂ ਲੈਣਾ, ਤੁਸੀਂ ਤਾਂ ਮੈਨੂੰ ਆਪਣੀ ਪਰੀਆਂ ਵਰਗੀ ਧੀ ਦੇ ਦਿੱਤੀ, ਮੇਰੇ ਲਈ ਇਸ ਤੋਂ ਵੱਧ ਕੀਮਤੀ ਚੀਜ਼ ਕੀ ਹੋਵੇਗੀ? ਇਸ ਲਈ ਮੈਂ ਇਹ ਸੋਨਾ ਚਾਂਦੀ ਪੈਸੇ ਕੀ ਕਰਨੇ ਨੇ?
ਮੈਂ ਲੈਣਾ ਹੀ ਨਹੀਂ ਦੀਦੀ। ਨਹੀਂ, ਮੈਂ ਲੈਣਾ ਮੈਂ ਮੈਂ ਪਹਿਲਾਂ ਨਾ, ਨਾ, ਕੁਛ ਨਹੀਂ ਲੈਣਾ ਦੀਦੀ, ਮੈਂ ਪਹਿਲਾਂ ਹੀ ਕਿਹਾ ਮੈਂ ਨਹੀਂ ਲੈਣਾ ਚਾਹੁੰਦਾ। ਪਲੀਜ਼।
ਸੋ ਤੁਸੀਂ ਇਸ ਨੌਜਵਾਨ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।